ਨਿੱਤ ਸੱਜਣਾ, ਜਦੋਂ ਰੁੱਸਦਾ ਲੱਗੇ ਨਾ ਸਾਡਾ ਚਿੱਤ ਸੱਜਣਾ, ਐਵੇਂ ਰੁੱਸ ਕੇ ਬਹਿ ਜਾਣਾ। ਨਿੱਤ ਸੱਜਣਾ, ਜਦੋਂ ਰੁੱਸਦਾ ਲੱਗੇ ਨਾ ਸਾਡਾ ਚਿੱਤ ਸੱਜਣਾ, ਐਵੇਂ ਰੁੱਸ ਕੇ ਬਹਿ ਜਾਣਾ।
ਤੇ ਅੱਗੇ ਉੱਥੇ ਜਨਰਲ ਸਕੱਤਰ ਵਜੋਂ ਨਿਯੁਕਤ ਹੋਏ ਨੇ। ਇਸ ਤੋਂ ਬਾਅਦ ਅੱਜ ਦੇ ਮੁੱਖ ਮਹਿਮਾਨ ਡਾਕਟਰ ਗੁਰਸੇਵਕ ਲੰਬੀ ਜੀ। ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕਰੋ।
ਪਿਤਾ ਜੀ ਦਾ ਨਾਮ ਸਰਦਾਰ ਬਚਨ ਸਿੰਘ ਜੀ ਹੈ, ਜੋ ਇਸ ਵਕਤ ਸਵਰਗ ਸਿਧਾਰ ਗਏ ਨੇ। ਤੇ ਪਰਿਵਾਰ ਵਿੱਚ ਇਹਨਾਂ ਦੇ ਦੋ ਭਰਾ ਸਰਦਾਰ ਪ੍ਰੇਮ ਸਿੰਘ ਅਤੇ ਸਰਦਾਰ ਖੇਮ ਸਿੰਘ ਹੋਰ ਹਨ ਅਤੇ
ਈਸ਼ਰ ਸਿੰਘ ਜੀ ਡੱਬਵਾਲੀ, ਡਾਕਟਰ ਸੰਜੀਵ ਚੌਧਰੀ ਜੀ ਤੇ ਮੇਰੇ ਸਾਹਮਣੇ ਬੈਠੇ ਹੋਏ ਸਾਰੇ ਹੀ ਆਦਰ ਨਿਵਾਜ਼ ਦੋਸਤੋ, ਪਿਆਰੇ ਮਿੱਤਰੋ।
ਘਮਕਾਰਾਂ ਦੇ ਕੋਈ ਪੀਂਹਦੀ ਐ, ਕੋਈ ਛੱਡਦੀ ਐ, ਕੋਈ ਵੇਲਾਂ ਬੂਟੇ ਕੱਢਦੀ ਐ। ਗਿੱਧੇ ਨੂੰ ਲੋਹੜਾ ਆਉਂਦਾ ਹੈ, ਜੋਬਨ ਤੇ ਬਿਰਹਾ ਖਿੜਦਾ ਹੈ। ਇਹ ਪੰਜਾਬ ਛਰਾਂ ਕੀ ਸਿਫਤ ਤੇਰੀ, ਤੇਰੇ ਤੇ ਛਤਰ ਪਾਉਂਦਾ।
ਆਪਾਂ ਲੋਕ ਗੀਤ ਲਿਖਦੇ ਹਾਂ, ਲੋਕ ਤੱਥ ਲਿਖਦੇ ਹਾਂ। ਤੇ ਮੈਨੂੰ ਬੜੇ ਕੌੜੇ ਹੋ ਕੇ ਕਹਿੰਦੇ, ਸੁਆਹ ਲਿਖਦੇ ਆ ਤੁਸੀਂ, ਸੁਆਹ ਲਿਖਦੇ ਆ। ਆਪਾਂ ਨੂੰ ਬੜਾ ਝਟਕਾ ਲੱਗਿਆ। ਮੈਂ ਕਿਹਾ, ਜੀ ਬਜ਼ੁਰਗੋ, ਠੀਕ ਹੈ, ਜੇ ਸੁਆਹ ਹੈ ਤਾਂ ਫਿਰ ਆਪਾਂ ਨੂੰ ਜੋ ਸੁਆਹ ਲਿਖਣ ਦਾ ਲਿਖਿਆ ਹੈ, ਪਰਮਾਤਮਾ ਨੇ ਦੱਸਿਆ, ਫਿਰ ਸੁਆਹ ਹੀ ਲਿਖਣੀ ਹੈ ਆਪਾਂ। ਕਹਿੰਦੇ, ਨਹੀਂ, ਗੁੱਸਾ ਨਾ ਕਰ, ਸਾਹਿਤਕ ਚੀਜ਼ਾਂ ਲਿਖਿਆ ਕਰੋ। ਸੋ ਸਾਹਿਤਕ ਚੀਜ਼ਾਂ ਦੇ ਵੱਲ ਫਿਰ ਮੇਰੀ ਰੁਚੀ ਹੋਈ। ਇੱਕ ਵਿਧਾ ਨੂੰ ਛੱਡ ਕੇ ਦੂਜੀ ਵਿਧਾ ਵੱਲ ਜਾਣਾ ਤਾਂ ਬਹੁਤ ਮੁਸ਼ਕਲ ਹੁੰਦਾ ਹੈ। ਮਿਲਾਂਗੇ ਅੱਜ ਦੇ ਵਿਛੜੇ ਵੇ, ਕਿਤੇ ਮਿਲਾਂਗੇ ਅੱਜ ਦੇ ਵਿਛੜੇ ਵੇ, ਤੇ ਕਈ ਜਨਮ ਹੈ ਕੋਈ ਇੰਤਜ਼ਾਰ ਕਰਦਾ। ਫਲ ਮਿੱਠਾ ਜੇ ਤਾਂਘ ਨੂੰ ਲੱਗ ਜਾਵੇ, ਤੇ ਰਹੇ ਪਿਆਰੇ ਨੂੰ ਮਿਲਣ ਦਾ ਆਰ ਕਰਦਾ। ਹਰ ਇੱਕ ਨੂੰ ਪਿਆਰ ਨਾ ਰਾਸ ਆਵੇ, ਹਰ ਇੱਕ ਨੂੰ ਪਿਆਰ ਨਾ ਰਾਸ ਆਵੇ, ਤੇ ਕਿਸੇ ਡੋਬਦਾ ਤੇ ਕਿਸੇ ਪਾਰ ਕਰਦਾ।
ਮਿਲਦਾ ਵਿਰਲਿਆਂ ਪਿਆਰ ਏ ਲੰਬ ਵਾਲੇ, ਤੇ ਬੰਦਾ ਮਰ ਜਾਂਦਾ ਏ ਪਿਆਰ ਪਿਆਰ ਕਰਦਾ। ਇਹੀ ਮੋਹਕ ਉਡਾਰੀ ਤੇਰੇ ਖੰਭਾਂ ਦੀ, ਇਹ ਤਾਂ ਰੁੱਤ ਲੱਗਦੀ ਏ ਕੋਈ ਅੰਬਾਂ ਦੀ, ਇਹ ਤਾਂ ਰੁੱਤ ਲੱਗਦੀ ਏ ਕੋਈ ਅੰਬਾਂ ਦੀ।
ਮੇਰੇ ਪਿਤਾ ਸਰਦਾਰ ਈਸ਼ਰ ਸਿੰਘ ਲੰਬਵਾਲੀ ਦੁਆਰਾ ਰਚਿਤ ਪੁਸਤਕ ਤਿੜਕੇ ਚਾਨਣ ਲੋਕ ਅਰਪਣ ਕਰਨ ਅਤੇ ਉਸ ਉੱਪਰ ਵਿਚਾਰ ਚਰਚਾ ਕਰਨ ਲਈ ਸ਼ਿਰਕਤ ਕਰ ਰਹੀਆਂ ਅਦਬਯੋਗ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿਕਾਰ, ਪਿਆਰ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਆਪ ਨੇ ਆਪਣਾ ਕੀਮਤੀ ਵਕਤ ਦੇ ਕੇ ਸਾਨੂੰ ਬਹੁਤ ਮਾਣ ਬਖਸ਼ਿਸ਼ ਕੀਤਾ ਹੈ। ਪੰਜਾਬੀ ਸਾਹਿਤ ਜਗਤ ਵਿੱਚ ਅੱਜ ਦੇ ਸਮੇਂ ਵਿੱਚ ਬੇਸ਼ੁਮਾਰ ਪੁਸਤਕਾਂ ਪ੍ਰਕਾਸ਼ਿਤ ਹੋ ਰਹੀਆਂ ਹਨ, ਪਰ ਬਹੁਤ ਘੱਟ ਲੇਖਕ ਹਨ ਜੋ ਗਹਿਰੇ ਚਿੰਤਨ ਅਤੇ ਮੰਥਨ ਵਿੱਚੋਂ ਗੁਜ਼ਰ ਕੇ ਆਪਣੀ ਸਿਰਜਣਾ ਨੂੰ ਪ੍ਰਕਾਸ਼ਨਾਂ ਤੀਕਰ ਲੈ ਕੇ ਜਾਂਦੇ ਹਨ। ਜਿੱਥੋਂ ਤੱਕ ਤਿੜਕੇ ਚਾਨਣ ਪੁਸਤਕ ਦਾ ਸਵਾਲ ਹੈ, ਇਹ ਬਹੁਤ ਹੀ ਗਹਿਰੇ ਭਾਵਾਂ ਵਾਲੀ ਅਤੇ ਸੂਖਮ ਸੰਵੇਦਨਾ ਵਾਲੀ ਪੁਸਤਕ ਹੈ। ਇਹ ਮੇਰੇ ਸਨਮਾਨ ਦੀ ਗੱਲ ਹੈ, ਇਹ ਮੇਰੇ ਸਨਮਾਨ ਦੀ ਗੱਲ ਹੈ, ਸਵੈਮਾਨ ਤੇ ਸ਼ਾਨ ਦੀ ਗੱਲ ਹੈ। ਅੰਦਰ ਬਾਹਰ ਨ੍ਹੇਰ ਹੈ ਜਿਹਦੇ, ਅੰਦਰ ਬਾਹਰ ਨ੍ਹੇਰ ਹੈ ਜਿਹਦੇ, ਸਿਰ ਤੇ ਕੂੜਾ ਢੇਰ ਹੈ ਜਿਹਦੇ, ਉਹਦੇ ਲਈ ਤੂਫਾਨ ਦੀ ਗੱਲ ਹੈ, ਇਹ ਮੇਰੇ ਸਨਮਾਨ ਦੀ ਗੱਲ ਹੈ।
ਸ਼ਖਸੀਅਤ ਡਾਕਟਰ ਗੁਰਸੇਵਕ ਲੰਬੀ। ਪੰਜਾਬੀ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਅਧਿਆਪਨ ਕਾਰਜ ਕਰਨ ਵਾਲੇ ਡਾਕਟਰ ਗੁਰਸੇਵਕ ਲੰਬੀ ਪੰਜਾਬੀ ਸਾਹਿਤ ਅਤੇ ਅਕਾਦਮਿਕ ਜਗਤ ਵਿੱਚ ਜਾਣਿਆ ਪਹਿਚਾਣਿਆ ਨਾਮ ਹੈ।
ਨੇ ਜਿੰਨੇ ਵੀ ਦਿਮਾਗ ਬੈਠੇ ਨੇ, ਜਿੰਨੀਆਂ ਕਲਮਾਂ ਬੈਠੀਆਂ ਨੇ, ਸਭ ਤੋਂ ਪਹਿਲਾਂ ਮੈਂ ਸਾਹਿਤ ਸਭਾ ਬਾਘਾਪੁਰਾਣਾ ਦਾ ਧੰਨਵਾਦ ਕਰਦਾ। ਮੈਂ ਇਸ ਧਰਤੀ ਤੇ 30 ਸਾਲਾਂ ਬਾਅਦ ਆਇਆ। ਅਸੀਂ ਕੀ ਪੜ੍ਹ ਬੈਠੇ ਹਾਂ, ਆਪਣੀ ਮਾਂ ਨਾਲ ਲੜ ਬੈਠੇ ਹਾਂ। ਅਸੀਂ ਵੀ ਘਣੀਆਂ ਛਾਵਾਂ ਕਰਦੇ, ਉੱਗਣੋਂ ਪਹਿਲਾਂ ਝੜ ਬੈਠੇ ਹਾਂ। ਔਰ ਅੱਗਾਂ ਤੋਂ ਹੁਣ ਡਰ ਨਹੀਂ ਲੱਗਦਾ, ਅੱਗਾਂ ਤੋਂ ਹੁਣ ਡਰ ਨਹੀਂ ਲੱਗਦਾ, ਅੰਦਰ ਤੀਕਰ ਸੜ ਬੈਠੇ ਹਾਂ। ਅੱਗਾਂ ਤੋਂ ਹੁਣ ਡਰ ਨਹੀਂ ਲੱਗਦਾ, ਅੰਦਰ ਤੀਕਰ ਸੜ ਬੈਠੇ ਹਾਂ। ਡੁੱਬਣ ਨੂੰ ਤਾਂ ਜੀ ਕਰਦਾ ਸੀ, ਸੁੱਕੀ ਨਦੀ 'ਚ ਵੜ ਬੈਠੇ ਹਾਂ।
ਇੱਥੋਂ ਤੱਕ ਕਿ ਜਾਨ ਪਈ ਏ ਤੇਰੇ ਵਿੱਚ, ਕਿ ਮੇਰਾ ਕੁਝ ਵੀ ਮੇਰਾ ਨਹੀਂ ਮੇਰੇ ਵਿੱਚ,
ਔਰ ਇੱਥੋਂ ਤੱਕ ਕਿ ਜਾਨ ਪਈ ਏ ਤੇਰੇ ਵਿੱਚ, ਔਰ ਨਾਮ ਰੌਸ਼ਨੀ ਜਿਸ ਦਾ ਯਾਰੋ ਸੁਣਦੇ ਸੀ।
ਚੰਨ ਹੋ ਗਿਆ ਸਿਆਹ, ਫੂਕਾਂ ਮਾਰਦੀ ਹਵਾ, ਅੱਜ ਸੋਚਾਂ ਵਿੱਚ ਬੈਠਾ ਹਰ ਫੁੱਲ ਤੇ ਕਲੀ ਹੋ ਜਾਂਦਾ ਤਾਰਿਆਂ ਦੀ ਛਾਵੇਂ।
ਤਾਰਿਆਂ ਦੀ ਛਾਵੇਂ ਦਾਤਾ ਸੂਰਮਾ ਬਲੀ ਹੋ ਜਾਂਦਾ ਤਾਰਿਆਂ ਦੀ ਛਾਵੇਂ।
ਛਾਤੀ ਥੱਲੇ ਖਾਲਸੇ ਨੂੰ ਛਾਵਾਂ ਦਿੱਤੀਆਂ, ਸੀਨੇ ਵਿੱਚ ਬੇਘਰਾਂ ਨੂੰ ਥਾਵਾਂ ਦਿੱਤੀਆਂ, ਬੇਨੀਤ ਪੁੱਤ ਨਾ ਪਿਆਰੇ ਵਾਰੇ ਕੌਮੀ ਉੱਤੋਂ ਸਾਰੇ, ਲੜੇ ਖਾਲਸੇ ਦੇ ਸੰਗ ਸਿਰ ਧਰ ਕੇ ਤਲੀ ਹੋ ਜਾਂਦਾ ਤਾਰਿਆਂ ਦੀ ਛਾਵੇਂ।
ਤਾਰਿਆਂ ਦੀ ਛਾਵੇਂ ਦਾਤਾ ਸੂਰਮਾ ਬਲੀ ਹੋ ਜਾਂਦਾ ਤਾਰਿਆਂ ਦੀ ਛਾਵੇਂ।
ਕਿੱਥੇ ਨੂੰ ਪੁੱਤ ਲੱਗਦੇ, ਕੁਝ ਰੁੱਖ ਮੈਨੂੰ ਛਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾ।
ਤੇ ਮੈਂ ਸਭ ਨੂੰ ਭਾਈ ਮੀਤ ਸਮਝਾਂ, ਤੈਨੂੰ ਰੋਸ ਕੇਸਰੀ ਪਰਨਿਆਂ ਤੇ। ਮੈਂ ਰੁੱਖੀ ਮਿੱਸੀ ਖਾ ਸ਼ੁਕਰ ਕਰਾਂ, ਮੈਂ ਰੁੱਖੀ ਮਿੱਸੀ ਖਾ ਸ਼ੁਕਰ ਕਰਾਂ, ਤੂੰ ਆਦੀ ਹੈ ਪਕਵਾਨਾਂ ਦਾ, ਮੈਂ ਬੇਫਿਕਰ ਇਕੱਲਾ ਤੁਰਦਾ ਹਾਂ, ਤੈਨੂੰ ਪਹਿਰਾ ਹੈ ਪਹਿਲਵਾਨਾਂ ਦਾ। ਮੇਰੀ ਉੱਚਿਆਂ ਦੇ ਸੰਗ ਯਾਰੀ ਨਾ, ਮੇਰੀ ਉੱਚਿਆਂ ਦੇ ਸੰਗ ਯਾਰੀ ਨਾ, ਪਰ ਨੀਵਿਆਂ ਨਾਲ ਪਿਆਰ ਬੜਾ। ਤੂੰ ਪੂੰਜੀਪਤੀਆਂ ਨਾਲ ਬਹਿੰਦਾ ਏਂ, ਅਰਬਾਂ ਦਾ ਕਰਦਾ ਏਂ ਕੋਈ ਵਪਾਰ ਬੜਾ, ਤੂੰ ਮਖਮਲ ਨਿੱਤ ਹੰਢਾਉਣਾ ਏਂ।
ਮੰਨਦਾ ਹਾਂ ਕਿ ਸਾਇੰਸ ਬੜੀ ਤਰੱਕੀ ਕਰ ਲਈ ਆ, ਅਸਮਾਨਾਂ ਵਿੱਚ ਉੱਚੀ ਬਹੁਤ ਉਡਾਰੀ ਭਰ ਲਈ ਆ, ਅਸਮਾਨਾਂ ਵਿੱਚ ਉੱਚੀ ਬਹੁਤ ਉਡਾਰੀ ਭਰ ਲਈ ਆ। ਦੇਸੀ ਦੇਸੀ ਹੁਣ ਤਾਂ ਹਾਈ ਫਾਈ ਵੀ ਹੋ ਗਏ, ਸੌਖੇ ਤਾਂ ਅਸੀਂ ਹੋ ਗਏ, ਪਰ ਕਰਜ਼ਾਈ ਵੀ ਹੋ ਗਏ।
ਆਪ ਦੀ ਗੱਲ ਕਰੀਏ, ਆਓ ਇਸ਼ਕ ਦੇ ਅੰਬਰੀਂ ਚਮਕਦੇ ਆਫ਼ਤਾਬ ਦੀ ਗੱਲ ਕਰੀਏ। ਕੰਡਿਆਂ ਨੱਪੀ ਵੇਲ ਤੇ ਖਿੜੇ ਗੁਲਾਬ ਦੀ ਗੱਲ ਕਰੀਏ। ਆਓ ਇਸ਼ਕ ਦੇ ਅੰਬਰੀਂ ਚਮਕਦੇ ਆਫ਼ਤਾਬ ਦੀ ਗੱਲ ਕਰੀਏ।
ਚੰਨ ਦੇ ਦੀਦਾਰ ਹੋਏ ਨੇ, ਰੱਜ ਰੱਜ ਕੇ ਤੱਕ ਲੈਣ ਦੇ। ਚੰਨ ਦੇ ਦੀਦਾਰ ਹੋਏ ਨੇ, ਰੱਜ ਰੱਜ ਕੇ ਤੱਕ ਲੈਣ ਦੇ। ਪੌਣਾਂ ਚੋਂ ਮਹਿਕਾਂ ਆਵਣ,
ਹੋਣਾ ਚੋਂ ਮਹਿਕਾਂ ਆਵਣ, ਸਾਹਾਂ ਵਿੱਚ ਡੱਕ ਲੈਣ ਦੇ। ਚੰਨ ਦੇ ਦੀਦਾਰ ਹੋਏ ਨੇ, ਰਜ ਰਜ ਕੇ ਤੱਕ ਲੈਣ ਦੇ।
ਕੁਝ ਕੁ ਰਿਸ਼ਤੇ ਸਾਹਾਂ ਵਰਗੇ ਹੁੰਦੇ ਨੇ, ਕੁਝ ਕੁ ਰਿਸ਼ਤੇ ਸਾਹਾਂ ਵਰਗੇ ਹੁੰਦੇ ਨੇ ਤੇ ਕੁਝ ਮੋਏ ਚਾਵਾਂ ਵਰਗੇ ਹੁੰਦੇ ਨੇ। ਕੁਝ ਲੱਗਦੇ ਨੇ ਮੈਨੂੰ ਮੇਰੇ ਭੈਣ ਭਰਾ, ਕੁਝ ਲੱਗਦੇ ਨੇ ਮੈਨੂੰ ਮੇਰੇ ਭੈਣ ਭਰਾ ਤੇ ਕੁਝ ਰਿਸ਼ਤੇ ਮਾਵਾਂ ਵਰਗੇ ਹੁੰਦੇ ਨੇ। ਲੱਗਦੇ ਨੇ ਮੈਨੂੰ ਬੋਹੜ ਤੇ ਪਿੱਪਲ, ਲੱਗਦੇ ਨੇ।
ਸੋਹਣੇ ਦੇਸ਼ ਪੰਜਾਬ ਦੀ ਮੈਂ ਸਿਫਤ ਸੁਣਾਵਾਂ, ਸੋਹਣੇ ਦੇਸ਼ ਪੰਜਾਬ ਦੀ ਮੈਂ ਸਿਫਤ ਸੁਣਾਵਾਂ, ਪੁੱਤ ਸੂਰਮੇ ਜੰਮਦੀਆਂ ਹਨ ਇੱਥੇ ਮਾਵਾਂ, ਪੁੱਤ ਸੂਰਮੇ ਜੰਮਦੀਆਂ ਹਨ ਇੱਥੇ ਮਾਵਾਂ।
ਮੈਂ ਬੇਚਾਰੀ ਸਮੇਂ ਦੀ ਮਾਰੀ, ਲਾਉਣਾ ਚਾਹੁੰਦੀ ਸੀ ਉੱਚੀ ਉਡਾਰੀ। ਮਾਂ ਬਾਪ ਮੇਰੇ ਲਾਡ ਲਡਾਇਆ, ਭੈਣਾਂ ਭਾਈਆਂ ਮੈਨੂੰ ਚੱਲਣਾ ਸਿਖਾਇਆ। ਇਹਨਾਂ ਨੂੰ ਲੱਗਦੀ ਸੀ ਐਨੀ ਪਿਆਰੀ।
ਜ਼ੁਲਫਾਂ ਨੂੰ ਮੁਖ ਤੇ ਗਿਰਾ ਲੈ ਗੋਰੀਏ, ਨੀ ਨਜ਼ਰ ਲੱਗ ਜਾਵੇ ਨਾ। ਪੱਲੇ ਨਾਲ ਮੁਖੜਾ ਛੁਪਾ ਲੈ ਗੋਰੀਏ, ਨੀ ਨਜ਼ਰ ਲੱਗ ਜਾਵੇ ਨਾ। ਜ਼ੁਲਫਾਂ ਨੂੰ ਮੁਖ ਤੇ ਗਿਰਾ ਲੈ ਗੋਰੀਏ, ਨੀ ਨਜ਼ਰ ਲੱਗ ਜਾਵੇ ਨਾ।
ਕੱਲਾ ਰਹਿੰਦਾ, ਕਿਸੇ ਨਾਲ ਬੋਲਦਾ ਨਹੀਂ, ਮਿੱਤਰਾਂ ਨੂੰ ਬਹਿ ਕੇ ਦਿਲ ਖੋਲ੍ਹਦਾ ਨਹੀਂ। ਕੱਲਾ ਰਹਿੰਦਾ, ਕਿਸੇ ਨਾਲ ਬੋਲਦਾ ਨਹੀਂ, ਮਿੱਤਰਾਂ 'ਚ ਬਹਿ ਕੇ ਦਿਲ ਖੋਲ੍ਹਦਾ ਨਹੀਂ। ਲਾ ਕੇ ਗੇਟ ਦਾ ਮੈਂ ਕੁੰਡਾ ਕਮਰੇ 'ਚ ਲੁਕਦਾ, ਮੈਨੂੰ ਹੋ ਗਿਆ, ਮੈਨੂੰ ਹੋ ਗਿਆ ਭਰਾਵੋ ਨਸ਼ਾ ਫੇਸਬੁੱਕ ਦਾ, ਮੈਨੂੰ ਹੋ ਗਿਆ, ਮੈਨੂੰ ਹੋ ਗਿਆ ਭੈਣੋ ਨਸ਼ਾ ਫੇਸਬੁੱਕ ਦਾ, ਮੈਨੂੰ ਹੋ ਗਿਆ।
ਮਾਂ ਮਾਂ ਕਰਦਾ ਲੱਭਾਂ ਮਾਂ ਨੂੰ, ਮਾਂ ਮਾਂ ਕਰਦਾ ਲੱਭਾਂ ਮਾਂ ਨੂੰ, ਮਾਂ ਨਾ ਕਿਧਰੇ ਲੱਭਦੀ ਹੈ। ਮਾਂ ਬਿਨਾਂ ਨਾ ਕੋਈ ਸਹਾਰਾ, ਇਹ ਦੁਨੀਆ ਮੈਨੂੰ ਠੱਗਦੀ ਹੈ।
ਭਾਈਆਂ ਵਰਗਾ ਪਿਆਰ ਨੀ ਜੇਕਰ ਵੈਰ ਨਾ ਹੋਵੇ, ਭਾਈਆਂ ਵਰਗਾ ਪਿਆਰ ਨੀ ਜੇਕਰ ਵੈਰ ਨਾ ਹੋਵੇ। ਜਦ ਪੈ ਜੇ ਵੰਡ ਵਡਾਈਆਂ ਫਿਰ ਖੈਰ ਨਾ ਹੋਵੇ। ਭਾਈਆਂ ਵਰਗਾ ਪਿਆਰ ਨੀ ਜੇਕਰ ਵੈਰ ਨਾ ਹੋਵੇ।
ਹੁਣ ਤਾਂ ਅਸੀਂ ਠੀਕ ਚੋਣ ਜਿਹੜੀ ਕੀਤੀ ਹੈ, ਉਹਦਾ ਕ੍ਰੈਡਿਟ ਜ਼ਰੂਰ ਜ਼ਰੂਰ ਪ੍ਰਬੰਧਕਾਂ ਤੇ ਸਾਹਿਤ ਸਭਾ ਬਾਘਾਪੁਰਾਣਾ ਨੂੰ ਜਾਂਦਾ।
ਸਾਡੀਆਂ ਭੈਣਾਂ ਆਈਆਂ ਛੋਟੇ ਸੱਦੇ ਤੇ, ਸਾਡੇ ਜਿਹੜੇ ਸਭਾ ਦੇ ਸੀਨੀਅਰ ਮੈਂਬਰ ਹੈ, ਸਰਪ੍ਰਸਤ ਹੈ ਈਸ਼ਰ ਸਿੰਘ ਲੰਬਵਾਲੀ, ਉਹਨਾਂ ਦੀ ਕਿਤਾਬ ਤੇ ਜੋ ਵਿਚਾਰ ਪੇਸ਼ ਕੀਤੇ ਗਏ ਆ, ਉਹਨਾਂ ਦਾ ਪਰਚਾ ਪੜ੍ਹਨ ਤੇ ਮਹਾਨ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ, ਤਸਵੀਰਾਂ ਕਰਵਾਈ ਚੱਲੋ ਵੱਧ ਤੋਂ ਵੱਧ।